ਪੋਸਟ ਆਈ ਆ, ਗਰੁੱਪਾਂ ਦੇ ਵਿੱਚ ਸ਼ੇਅਰ ਕਰਨ ਨੂੰ ਮਿਲੀ ਆ। ਆਮ ਤੌਰ ਤੇ ਕੈਫੇ ਵਾਲਿਆਂ ਨੇ ਵੀ ਸਾਨੂੰ ਦੱਸਿਆ ਵੀ ਇੱਥੇ ਖੁੱਲੀ ਭਰਤੀ ਖੁੱਲੀ ਹੈ ਆਰਮੀ ਦੀ। ਸਵੇਰ ਦੇ 5 ਵਜੇ ਦੇ ਬੈਠੇ ਆ ਇੱਥੇ, ਕਿੰਨੇ ਮੈਂ ਨਾ 2500 ਤੋਂ ਵੱਧ ਬੱਚਾ ਆ ਗਏ। ਕੋਈ ਰਾਤ ਇੱਥੇ ਹਰਿਆਣੇ ਦੇ ਰਾਤ ਦੇ ਬੈਠੇ ਆ, ਕੋਈ ਦਿਨੇ ਦਾ ਬੈਠਾ। ਨਹੀਂ ਭਾਜੀ, ਇਹਨੂੰ ਫੇਕ ਨਹੀਂ ਕਹਿ ਸਕਦੇ। ਦੇਖੋ, ਚੰਡੀਗੜ੍ਹ ਸੀ ਪਹਿਲੋਂ, ਚੰਡੀਗੜ੍ਹ 3000 ਬੱਚਾ ਕਹਿੰਦੇ ਰੱਖਿਆ, ਅੰਬਾਲੇ ਸੀਗਾ, ਸਾਡੇ ਪਿੰਡੋਂ ਮੁੰਡੇ ਗਏ, ਅੰਬਾਲੇ ਵੀ ਰੱਖੇ ਆ ਜੀ। ਤੇ ਆਪਾਂ ਇਹਨੂੰ ਫੇਕ ਨਹੀਂ ਕਹਿ ਸਕਦੇ। ਮੇਰੇ ਤਾਂ ਖਿਆਲ ਨਾਲ ਸੀਜ਼ ਫਾਇਰ ਕਰਕੇ ਇਹਨਾਂ ਨੇ ਮਤਲਬ ਕਿ।
ਬਹੁਤ ਮੁੰਡੇ ਆਏ ਸੀਗੇ, ਹਰਿਆਣੇ ਤੋਂ ਆਏ ਸੀਗੇ, ਪਰ ਹੁਣ ਹੌਲੀ ਹੌਲੀ ਕਰਕੇ ਜਿੱਦਾਂ ਪਤਾ ਚੱਲ ਰਿਹਾ ਵੀ ਇਹ ਫੇਕ ਆ ਜਾਂ ਉਹ ਵਾਪਸ ਜਾ ਰਹੇ ਨੇ।
ਜਦੋਂ ਜੰਗ ਲੱਗਣੀ ਹੈ ਤਾਂ ਅਸੀਂ ਕਿਹਾ ਚਲੋ ਜੋਬ ਲੈ ਲੈਂਦੇ ਹਾਂ, ਤੇ ਉਹ ਗਏ ਤਾਂ ਬਹੁਤ ਭੀੜ ਸੀ, ਆਧਾਰ ਕਾਰਡ ਲੈ ਗਏ ਪਰ ਅੱਗੋਂ ਕੁਛ ਬਣਿਆ ਨਹੀਂ। ਇਹ ਮੁੰਡੇ ਦੇ ਵਾਹਵਾ ਸੀ ਪਰ ਭੀੜ ਬਹੁਤ ਸੀ ਉੱਥੇ, ਜਿਵੇਂ ਨਾ ਰਸ਼ ਜਿਹਾ ਪੈ ਗਿਆ ਸੀ, ਜਿਵੇਂ ਉਹਨਾਂ ਫੇਕ ਆਈ ਲੱਗਦਾ। ਅਸੀਂ ਫੋਨ ਤੇ ਵੇਖ ਕੇ ਪਰ ਫੇਕ ਸੀ।
ਇਹ ਮੈਸੇਜ ਫੇਕ ਹੈ। ਅਸੀਂ ਸਾਰੇ ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗੇ ਵੀ ਕਦੇ ਵੀ ਇਹੋ ਜਿਹੀ ਕੋਈ ਵੀ ਸੂਚਨਾ ਆਉਂਦੀ ਹੈ, ਕੋਈ ਮੈਸੇਜ ਆਉਂਦਾ ਹੈ ਜਾਂ ਫਾਰਵਰਡ ਆਉਂਦਾ ਹੈ, ਉਹ ਟਰਸਟਡ ਸੋਰਸਸ ਜਾਂ ਵੈਰੀਫਾਈਡ ਸੋਰਸਸ ਰਾਹੀਂ ਜ਼ਰੂਰ ਪਤਾ ਕਰਾਉਣਾ ਚਾਹੀਦਾ ਹੈ ਵੀ ਇਹ ਜਿਹੜੇ ਵੀ ਨੌਜਵਾਨ ਨੇ ਜਾਂ ਕਿਸੇ ਵੀ ਵਿਅਕਤੀ ਨੇ ਇਹ ਸ਼ਰਾਰਤ ਕੀਤੀ ਹੈ, ਵੀ ਉਹਦਾ ਪਤਾ ਕੀਤਾ ਜਾ ਸਕੇ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਭਾਰਤ ਪਾਕਿਸਤਾਨ ਦਾ ਤਣਾਅ ਹੈ, ਤਾਂ ਇਸ ਤਣਾਅ ਦੇ ਵਿੱਚ ਠੱਗ ਵੀ ਜਿਹੜਾ ਭੋਲੇ ਭਾਲੇ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਉਣਾ ਚਾਹੁੰਦੇ ਆ। ਇੱਕ ਖਬਰ ਦਿਖਾਉਣ ਜਾ ਰਹੇ ਹੈਗੇ ਆ, ਫਿਰੋਜ਼ਪੁਰ ਦੇ ਵਿੱਚ ਇੱਕ ਮੈਸੇਜ ਸੋਸ਼ਲ ਮੀਡੀਆ ਦੇ ਉੱਤੇ ਫਲੋਟ ਹੁੰਦਾ ਕਿ ਨੌਜਵਾਨਾਂ ਦੀ ਭਰਤੀ ਕੀਤੀ ਜਾ ਰਹੀ ਹੈਗੀ ਹੈ, ਤਾਂ ਆਧਾਰ ਕਾਰਡ ਆਪਣਾ ਲੈ ਕੇ ਆਣ, ਤਾਂ ਆਪਣੀ ਪੜ੍ਹਾਈ ਦਾ ਸਰਟੀਫਿਕੇਟ ਲੈ ਕੇ ਆਣ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਤੇ। ਪਰ ਇਹ ਜਿਹੜਾ ਮੈਸੇਜ ਸੀਗਾ ਇਹ ਫੇਕ ਹੈਗਾ ਸੀਗਾ, ਕਿਸੇ ਵੱਲੋਂ ਇਹ ਨਹੀਂ ਹੈਗਾ ਸੀਗਾ। ਤਾਂ ਅੱਜ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚਦੇ ਹੈਗੇ ਔਰ ਉਹਨਾਂ ਨੂੰ ਉੱਥੇ ਪਤਾ ਲੱਗਦਾ ਹੈਗਾ ਕਿ ਇਹ ਤਾਂ ਮੈਸੇਜ ਹੀ ਕਿਸੇ ਵੱਲੋਂ ਨਹੀਂ ਹੈਗਾ ਸੀ, ਇਹ ਤਾਂ ਮੈਸੇਜ ਸੋਸ਼ਲ ਮੀਡੀਆ ਤੇ ਆਇਆ ਹੈਗਾ ਸੀਗਾ, ਅਧਿਕਾਰੀਆਂ ਵੱਲੋਂ ਤਾਂ ਹੈ ਹੀ ਨਹੀਂ ਸੀਗਾ। ਸਾਡੇ ਨਾਲ ਨੌਜਵਾਨ ਵੀ ਮੌਜੂਦ ਹੈ, ਇਹ ਉੱਥੇ ਗਏ ਸੀਗੇ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਸਿਮਰਨਜੀਤ ਸਿੰਘ ਨਾਮ ਹੈ ਮੇਰਾ, ਤੇ ਅਸੀਂ ਅੱਜ ਗਏ ਸੀ ਉੱਥੇ, ਆਧਾਰ ਕਾਰਡ ਲੈ ਗਏ ਪਰ ਉੱਥੇ ਬਹੁਤ ਭੀੜ ਸੀ।
ਕਿੱਥੇ ਤੁਸੀਂ ਗਏ ਸੀ?
ਸਾਰਾ
ਕੀ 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 ਮੈਸੇਜ ਤੁਸੀਂ ਵੇਖਿਆ ਔਰ ਕਿਵੇਂ ਤੁਸੀਂ ਗਏ?
ਵੇਖਿਆ ਸੀ ਕਿ ਜੋਬ ਆਈ ਹੋਈ, ਜੰਗ ਲੱਗਣੀ ਹੈ, ਤਾਂ ਅਸੀਂ ਕਿਹਾ ਚਲੋ ਜੋਬ ਲੈ ਲੈਂਦੇ ਹਾਂ, ਤੇ ਉਹ ਗਏ ਤਾਂ ਬਹੁਤ ਭੀੜ ਸੀ, ਆਧਾਰ ਕਾਰਡ ਲੈ ਗਏ ਪਰ ਅੱਗੋਂ ਕੁਛ ਬਣਿਆ ਨਹੀਂ।
ਤਾਂ ਉੱਥੇ ਜਦੋਂ ਆਧਾਰ ਕਾਰਡ ਲੈ ਕੇ ਗਏ, ਕੋਈ ਅੱਗੇ ਤੁਹਾਨੂੰ ਮਿਲਿਆ, ਕੋਈ ਉਸ ਚੀਜ਼ ਦਾ ਹੋਇਆ?
ਨਹੀਂ, ਮੁੰਡੇ ਦੇ ਵਾਹਵਾ ਸੀ ਪਰ ਭੀੜ ਬਹੁਤ ਸੀ ਉੱਥੇ, ਜਿਵੇਂ ਨਾ ਰਸ਼ ਜਿਹਾ ਪੈ ਗਿਆ ਸੀ, ਜਿਵੇਂ ਉਹਨਾਂ ਫੇਕ ਆਈ ਲੱਗਦਾ। ਅਸੀਂ ਫੋਨ ਤੇ ਵੇਖ ਕੇ ਪਰ ਫੇਕ ਸੀ।
ਤਾਂ ਤੁਸੀਂ ਆਪਣੇ ਡਾਕੂਮੈਂਟ ਲੈ ਕੇ ਗਏ ਉੱਥੇ ਤੇ ਫਿਰ ਕੁਝ ਨਹੀਂ ਬਣਿਆ?
ਹਾਂਜੀ। ਨੋ ਨੋ।
ਕੋਈ ਉੱਥੇ ਨਹੀਂ ਹੈਗਾ ਸੀਗਾ, ਕੋਈ ਕੁਝ ਨਹੀਂ।
ਨੋ ਨੋ ਨੋ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਕੀ ਆ ਜਿਹੜੀ ਅਫਵਾਹ ਫੈਲਾਉਂਦੇ, ਇਹਨਾਂ ਤੋਂ ਦੂਰ ਰਹੋ ਤੇ ਆਦੇ ਜਦੋਂ ਵੀ ਕੋਈ ਮੈਸੇਜ ਉਹਨੂੰ ਪਹਿਲਾਂ ਵੈਰੀਫਿਕੇਸ਼ਨ ਕਰੋ ਬਸ।
ਤਾਂ ਇਹ ਨੌਜਵਾਨ ਨੇ, ਐਦਾਂ ਦੇ ਬੜੇ ਨੌਜਵਾਨ ਹੈ, ਵੱਖ-ਵੱਖ ਸ਼ਹਿਰਾਂ ਤੋਂ ਵੀ ਆਏ ਹੋਣਗੇ, ਹੋਰ ਵੀ ਹੋਰ ਥਾਵਾਂ ਤੋਂ।
ਹਾਂਜੀ, ਹਾਂਜੀ, ਅਜੀਤਪੁਰ ਵੀ ਵਾਧੂ ਜਣੇ ਆਏ ਸੀ ਪਰ ਅੱਗੋਂ ਕੋਈ ਬਣਿਆ ਨਹੀਂ, ਫਿਰ ਵਾਪਸ ਮੁੜ ਗਏ।
ਤਾਂ।
ਅਸੀਂ ਗੁਰੂ ਸਾਹਿਬ ਤੋਂ ਆਏ ਹਾਂ। ਇੱਥੇ ਪਹਿਲੋਂ ਸਾਨੂੰ ਇੱਕ ਪੋਸਟ ਆਈ ਆ, ਗਰੁੱਪਾਂ ਦੇ ਵਿੱਚ ਸ਼ੇਅਰ ਕਰਨ ਨੂੰ ਮਿਲੀ ਆ। ਆਮ ਤੌਰ ਤੇ ਕੈਫੇ ਵਾਲਿਆਂ ਨੇ ਵੀ ਸਾਨੂੰ ਦੱਸਿਆ ਵੀ ਇੱਥੇ ਖੁੱਲੀ ਭਰਤੀ ਖੁੱਲੀ ਹੈ ਆਰਮੀ ਦੀ, ਤੇ ਸੀਜ਼ ਫਾਇਰ ਤੋਂ ਬਾਅਦ ਇੱਥੇ ਹੁਣ ਇਹ ਕਹਿ ਰਹੇ ਆ ਵੀ ਸ਼ਾਇਦ ਵੀ ਇਹ ਵੀ ਮੁੱਕਰ ਗਏ ਆ, ਪਰ ਹੁਣ ਸਾਨੂੰ ਇਸ ਚੀਜ਼ ਬਾਰੇ ਕੋਈ ਨੌਲੇਜ ਨਹੀਂ ਹੈਗੀ ਆ। ਹੁਣ ਇਹ ਫੇਕ ਕਹਿ ਰਹੇ, ਹੁਣ ਰੱਬ ਜਾਣੇ ਇਹ ਅਫਵਾਹ ਜਾਂ ਰਿਐਲਿਟੀ ਆ, ਪਰ ਸਾਨੂੰ ਇਸ ਚੀਜ਼ ਬਾਰੇ ਹੁਣ ਪੂਰਾ ਦੱਸਿਆ ਨਹੀਂ ਜਾ ਸਾਰਾਗੜ੍ਹੀ ਗੁਰਦੁਆਰੇ ਦੇ ਸਾਹਮਣੇ ਤੁਸੀਂ ਵਿਖਾ ਸਕਦੇ ਭਾਜੀ।
ਤੇ ਤੁਸੀਂ ਹੁਣ ਇਸ ਵੇਲੇ ਕਿੱਥੇ ਖੜੇ, ਕਿੱਥੇ ਹੋਏ ਹੋ? ਔਰ ਅੱਛਾ ਜੀ, ਤੇ ਇੱਥੇ ਕੋਈ ਕਾਊਂਟਰ ਲੱਗਾ ਹੋਇਆ ਜਾਂ ਕੋਈ ਗੱਲ?
ਕੋਈ ਕੁਛ ਨਹੀਂ ਲੱਗਾ ਭਾਜੀ। ਇਹਨਾਂ ਨੂੰ ਅਸੀਂ ਵੀਡੀਓ ਬਣਾ ਕੇ ਪਾਈ, ਹੁਣ ਡੀਸੀ ਦਫ਼ਤਰ ਤੋਂ ਇੱਥੇ ਮੁਲਾਜ਼ਮ ਆਏ, ਉਹਨਾਂ ਨੇ ਸਾਨੂੰ ਦੱਸਿਆ ਵੀ ਇਹ ਫੇਕ ਆ।
ਤੇ ਟੋਟਲ ਕਿੰਨੇ ਕੁ ਜਿਹੜੇ ਬੱਚੇ ਜਾਂ ਕਿੰਨੇ ਕੁ ਮੁੰਡੇ ਆਏ ਆ?
ਭਾਜੀ ਸਵੇਰ ਦੇ 5 ਵਜੇ ਦੇ ਬੈਠੇ ਆ ਇੱਥੇ, ਕਿੰਨੇ ਮੈਂ ਨਾ 2500 ਤੋਂ ਵੱਧ ਬੱਚਾ ਆ ਗਏ। ਕੋਈ ਰਾਤ ਇੱਥੇ ਹਰਿਆਣੇ ਦੇ ਰਾਤ ਦੇ ਬੈਠੇ ਆ, ਕੋਈ ਦਿਨੇ ਦਾ ਬੈਠਾ।
ਤੇ ਲੱਗਦਾ ਕਿ ਇਹ ਜਿਹੜਾ ਮੈਸੇਜ ਫੇਕ ਨਿਕਲ ਆਇਆ ਜੀ?
ਨਹੀਂ ਭਾਜੀ, ਇਹਨੂੰ ਫੇਕ ਨਹੀਂ ਕਹਿ ਸਕਦੇ। ਦੇਖੋ ਚੰਡੀਗੜ੍ਹ ਸੀ ਪਹਿਲੋਂ, ਚੰਡੀਗੜ੍ਹ 3000 ਬੱਚਾ ਕਹਿੰਦੇ ਰੱਖਿਆ, ਅੰਬਾਲੇ ਸੀਗਾ, ਸਾਡੇ ਪਿੰਡੋਂ ਮੁੰਡੇ ਗਏ, ਅੰਬਾਲੇ ਵੀ ਰੱਖੇ ਆ ਜੀ। ਤੇ ਆਪਾਂ ਇਹਨੂੰ ਫੇਕ ਨਹੀਂ ਕਹਿ ਸਕਦੇ। ਮੇਰੇ ਤਾਂ ਖਿਆਲ ਨਾਲ ਸੀਜ਼ ਫਾਇਰ ਕਰਕੇ ਇਹਨਾਂ ਨੇ ਮਤਲਬ ਕਿ ਉਸ ਚੀਜ਼ ਤੋਂ ਇਹ ਬਿਆਨ ਤੋਂ ਮੁੱਕਰ
ਤੇ ਇਹ ਇਹਨਾਂ ਨੇ ਐਮਰਜੈਂਸੀ ਭਰਤੀ ਰੱਖੀ ਸੀ ਕੋਈ?
ਕਹਿ ਤਾਂ ਐਮਰਜੈਂਸੀ ਸਕਦੇ ਭਾਜੀ, ਤਾਂ ਕਰਕੇ ਇਹਨਾਂ ਨੇ ਕੈਂਪ ਲਵਾਉਣੇ ਸ਼ੁਰੂ ਕੀਤੇ ਸੀ ਮੁੰਡਿਆਂ ਦੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਹੈ ਜੀ ਅੱਜ ਦਾ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ। ਇੱਥੇ ਪਹਿਲਾਂ ਭਰਤੀ ਹੋਣੀ ਸੀਗੀ, ਹੁਣ ਇਹ ਭਰਤੀ ਰੱਦ ਕਰਤੀ ਕੀ ਕਹਿ ਰਹੇ ਆ।
ਇਹ ਜਿਹੜਾ ਮੈਸੇਜ ਸੀਗਾ ਭਰਤੀ ਦਾ, ਤੁਹਾਨੂੰ ਕਿੱਥੋਂ ਮਿਲਿਆ ਸੀਗਾ ਜੀ?
ਇਹ ਸਾਨੂੰ ਗਰੁੱਪਾਂ 'ਚ ਹੀ ਆਇਆ ਸੀ ਜੀ।
ਅੱਛਾ ਜੀ, ਕੋਈ ਤੁਹਾਡੇ ਕੋਲੋਂ ਕੋਈ ਪੈਸਾ ਲਿੱਤਾ ਗਿਆ ਹੋਵੇ ਕਿਸੇ ਨੇ, ਕੁਛ ਐਵੇਂ ਦਾ ਹੋਇਆ ਜੀ?
ਨਾ ਹੀ ਨਾ, ਕਿਸੇ ਨੇ ਪੈਸਾ ਨਹੀਂ ਦਿੱਤਾ।
ਤੇ ਲੇਕਿਨ ਤੁਸੀਂ ਅੱਜ ਜਦੋਂ ਭਰਤੀ ਦਾ ਸਥਾਨ ਕਿੱਥੇ ਦੱਸਿਆ ਗਿਆ ਸੀਗਾ?
ਸਾਰਾਗੜ੍ਹੀ ਗੁਰਦੁਆਰਾ ਸਾਹਿਬ। ਇੱਥੇ ਸੁਬਾਹ ਤੋਂ ਬਹੁਤ ਮੁੰਡੇ ਆਏ ਸੀਗੇ, ਹਰਿਆਣੇ ਤੋਂ ਆਏ ਸੀਗੇ, ਪਰ ਹੁਣ ਹੌਲੀ ਹੌਲੀ ਕਰਕੇ ਜਿੱਦਾਂ ਪਤਾ ਚੱਲ ਰਿਹਾ ਵੀ ਇਹ ਫੇਕ ਆ ਜਾਂ ਉਹ ਵਾਪਸ ਜਾ ਰਹੇ ਨੇ।
ਤੇ ਜਦੋਂ ਇੱਥੇ ਆਏ, ਆ ਕੇ ਕੁਝ ਪਤਾ ਲੱਗਾ ਜੀ ਤੁਹਾਨੂੰ?
ਨਾ ਹੀ ਨਾ, ਇੱਥੇ ਕੋਈ ਕਰਮਚਾਰੀ, ਕੋਈ ਸਰਕਾਰੀ ਕਰਮਚਾਰੀ, ਕੋਈ ਕੁਛ ਨਹੀਂ ਸੀਗਾ।
ਤਾਂ ਹੁਣ ਇੱਥੋਂ ਤੁਸੀਂ ਵਾਪਸ ਜਾ ਰਹੇ ਹੋ ਜੀ?
ਹਾਂਜੀ ਹਾਂ।
ਕੀ ਨਾਮ ਹੈ ਤੁਹਾਡਾ?
ਗਗਨਦੀਪ ਸਿੰਘ ਜੀ, ਗੁਰੂ ਸਾਹਿਬ ਤੋਂ।
ਕਿੱਥੋਂ ਆਏ ਹੋ?
ਸਰ, ਇੱਕ ਮੈਸੇਜ ਸਾਹਮਣੇ ਆ ਰਿਹਾ ਸੀਗਾ ਕਿ ਆਰਮੀ ਦੀ ਭਰਤੀ ਨੂੰ ਲੈ ਕੇ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਦੇ ਵਿੱਚ ਬੁਲਾਇਆ ਸੀਗਾ, ਕਾਫੀ ਬੱਚੇ ਵੀ ਇਕੱਠੇ ਹੋਏ ਸੀਗੇ। ਸਰ, ਇਹ ਕੀ ਮਾਮਲਾ ਹੈਗਾ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਮੈਂ ਸਭ ਨੂੰ ਦੱਸਣਾ ਚਾਹੁੰਦਾ ਕਿ ਇੱਕ ਮੈਸੇਜ ਫਲੋਟ ਹੋਇਆ ਸੀ ਥਰੂ WhatsApp groups ਕਿ ਅੱਜ 12/5/2025 ਨੂੰ ਜਿਹੜੇ ਨੌਜਵਾਨ ਨੇ ਜਿਹੜੇ ਫੌਜ ਵਿੱਚ ਭਰਤੀ ਹੋਣਾ ਚਾਹੁੰਦੇ, ਸਿੱਧੀ ਭਰਤੀ, ਉਹਦੇ 10ਵੀਂ ਦੇ ਤੇ 12ਵੀਂ ਦੇ ਅਤੇ ਆਧਾਰ ਕਾਰਡ ਲੈ ਕੇ ਉੱਥੇ ਸਾਰਾਗੜ੍ਹੀ ਪਹੁੰਚ ਜਾਣ। ਜੋ ਕਿ ਪਤਾ ਲੱਗਣ 'ਤੇ ਸਾਨੂੰ ਇਹ ਸੂਚਨਾ ਮਿਲੀ ਵੀ ਇੱਥੇ ਕੁਝ ਬੱਚੇ ਨੌਜਵਾਨ ਇਕੱਠੇ ਹੋ ਗਏ ਸੀ। ਜਦ ਅਸੀਂ ਵੈਰੀਫਾਈ ਕੀਤਾ ਆਰਮੀ ਦੇ ਸੋਰਸਸ ਤੋਂ ਤੇ ਹੋਰ, ਤਾਂ ਇਹ ਪਤਾ ਲੱਗਿਆ ਵੀ ਇਹ ਮੈਸੇਜ ਫੇਕ ਹੈ। ਅਸੀਂ ਸਾਰੇ ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗੇ ਵੀ ਕਦੇ ਵੀ ਇਹੋ ਜਿਹੀ ਕੋਈ ਵੀ ਸੂਚਨਾ ਆਉਂਦੀ ਹੈ, ਕੋਈ ਮੈਸੇਜ ਆਉਂਦਾ ਜਾਂ ਫਾਰਵਰਡ ਆਉਂਦਾ, ਉਹ ਟਰਸਟਡ ਸੋਰਸਸ ਜਾਂ ਵੈਰੀਫਾਈਡ ਸੋਰਸਸ ਰਾਹੀਂ ਜ਼ਰੂਰ ਪਤਾ ਕਰਾਉਣਾ ਚਾਹੀਦਾ ਵੀ ਉਹ ਜੈਨੂਇਨ ਹੈ ਕਿ ਨਹੀਂ। ਇਹਦੇ ਵਿੱਚ ਸਾਡੀਆਂ ਟੈਕਨੀਕਲ ਟੀਮਸ ਤੇ ਸਪੈਸ਼ਲ ਬ੍ਰਾਂਚ ਦੀ ਟੀਮਸ ਵੀ ਲੱਗੀਆਂ ਹੋਈਆਂ ਨੇ, ਨਾਲ CIA Firozpur ਦੀ ਡਿਊਟੀ ਲੱਗੀ ਹੈ।
ਵੀ ਇਹ ਜਿਹੜੇ ਵੀ ਨੌਜਵਾਨ ਨੇ ਜਾਂ ਕਿਸੇ ਵੀ ਵਿਅਕਤੀ ਨੇ ਇਹ ਸ਼ਰਾਰਤ ਕੀਤੀ ਹੈ, ਵੀ ਉਹਦਾ ਪਤਾ ਕੀਤਾ ਜਾ ਸਕੇ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਕੋਈ ਵੀ ਇਹੋ ਜਿਹਾ ਮੈਸੇਜ ਲੱਗਦਾ ਵੀ ਜਿਹੜਾ ਆਊਟ ਆਫ the blue ਇੱਕ ਮਤਲਬ ਪਬਲਿਕ ਜਨਤਕ ਹੋਇਆ, ਤੇ ਉਸ ਨੂੰ ਭਾਵੇਂ ਸਾਡੇ ਮਾਧਿਅਮ ਰਾਹੀਂ, ਭਾਵੇਂ ਆਰਮੀ ਦੇ ਸੋਰਸਸ ਰਾਹੀਂ ਵੈਰੀਫਾਈ ਕਰ ਲੈਣਾ ਚਾਹੀਦਾ ਵੀ ਇਹ ਜੈਨੂਇਨ ਹੈ ਕਿ ਨਹੀਂ ਹੈ। ਕੁਝ ਇਹ ਕਈ ਕਈ ਇਹੋ ਜਿਹੇ ਮੈਸੇਜ WhatsApp 'ਤੇ ਜਾਂ ਹੋਰ ਮਤਲਬ ਡਿਸਇਨਫੋਰਮੇਸ਼ਨ ਜਾਂ ਮਿਸਇਨਫੋਰਮੇਸ਼ਨ ਕਹਿ ਦਈਏ, ਉਹ ਫੈਲਾਉਣ ਲਈ ਹੁੰਦੇ ਆ ਤਾਂ ਕਿ ਇੱਕਦਮ ਇੱਥੇ ਆ ਕੇ ਬੱਚੇ ਨੌਜਵਾਨ ਖਰਾਬ ਹੁੰਦੇ ਆ। ਤੇ ਜ਼ਰੂਰ ਇਹ ਹੈ ਵੀ ਕੋਈ ਵੀ ਮੈਸੇਜ, ਕੋਈ ਵੀ ਫਾਰਵਰਡ ਹੁੰਦਾ, ਕੋਈ ਵੀ ਕੁਝ ਹੁੰਦਾ, ਉਹਨੂੰ ਟਰਸਟਡ ਸੋਰਸ ਰਾਹੀਂ ਵੈਰੀਫਾਈ ਜ਼ਰੂਰ ਕਰਨਾ ਚਾਹੀਦਾ, ਫਿਰ ਹੀ ਨੌਜਵਾਨ ਇੱਥੇ ਪਹੁੰਚਣ ਜਿੱਥੇ ਵੀ ਕੋਈ ਇਹੋ ਜਿਹਾ ਮੈਸੇਜ ਦਾ ਜਾਂ ਇਕੱਠ ਦਾ ਜਾਂ ਕੁਝ ਹੋਰ ਇਕੱਤਰਿਤ ਹੋਣ ਦਾ ਸੁਨੇਹਾ ਲੱਗਿਆ ਹੋਵੇ।
ਬਿਲਕੁਲ, ਇਹ ਨੌਜਵਾਨ ਨੇ, ਇਹ ਦੇਸ਼ ਦਾ ਭਵਿੱਖ ਨੇ, ਪਰ ਠੱਗ ਜਿਹੜੇ ਹੈ ਇਹਨਾਂ ਦਾ ਵੀ ਹੁਣ ਇਸਤੇਮਾਲ ਕਰਨਾ ਚਾਹੁੰਦੇ ਹੈਗੇ ਨੇ। ਤਾਂ ਇਹੀ ਗੱਲ ਹੈ ਕਿ ਜਦੋਂ ਇਦਾਂ ਦਾ ਮਾਹੌਲ ਬਣਦਾ ਹੈਗਾ ਤਾਂ ਕਈ ਲੋਕ ਜਿਹੜੇ ਠੱਗ ਮਹਿਕਮਾ ਹੈਗਾ ਉਹ ਐਕਟਿਵ ਹੋ ਜਾਂਦਾ ਹੈ। ਤਾਂ ਲੋਕਾਂ ਨੂੰ ਸਤਰਕ ਰਹਿਣ ਦੀ ਲੋੜ ਹੈਗੀ ਹੈ। ਕੋਈ ਵੀ ਮੈਸੇਜ ਜਿਹੜਾ ਫਲੋਟ ਹੁੰਦਾ ਹੈ ਸੋਸ਼ਲ ਮੀਡੀਆ ਦੇ ਉੱਤੇ, ਉਸ ਦੀ ਵੈਰੀਫਿਕੇਸ਼ਨ ਜ਼ਰੂਰੀ ਕਰਨੀ ਚਾਹੀਦੀ। ਇਸੇ ਤੇ ਹੀ ਹੁਣ ਪੰਜਾਬ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਵੱਖ-ਵੱਖ ਟੀਮਾਂ ਜਿਹੜੀਆਂ ਨੇ ਉਹ ਬਣਾਈਆਂ ਗਈਆਂ ਹੈਗੀਆਂ। ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਦੀਪਸ਼ਿਖਾ ਸ਼ਰਮਾ ਵੱਲੋਂ ਵੀ ਜਾਂਚ ਦੇ ਹੁਕਮ ਦੇ ਦਿੱਤੇ ਗਏ ਨੇ। ਤਾਂ ਡੀਐਸਪੀ ਫਤਿਹ ਬਰਾੜ ਇਸ ਦੀ ਜਾਂਚ ਜਿਹੜੀ ਹੈ ਉਹ ਕਰ ਰਹੇ ਹੈਗੇ ਆ। ਉਹਨਾਂ ਦਾ ਕਹਿਣਾ ਹੈਗਾ ਕਿ ਇਸ ਦੀ ਜਾਂਚ ਹੈ ਉਹ ਸ਼ੁਰੂ ਹੋ ਚੁੱਕੀ ਹੈ, ਪਰ ਲੋਕਾਂ ਨੂੰ ਚਾਹੀਦਾ ਹੈਗਾ ਧਿਆਨ ਰੱਖਣ ਦੀ, ਸਤਰਕ ਰਹਿਣ ਦੀ ਲੋੜ ਹੈ। ਕੋਈ ਵੀ ਮੈਸੇਜ ਜਿਹੜਾ ਸੋਸ਼ਲ ਮੀਡੀਆ ਤੇ ਆਉਂਦਾ ਹੈ ਉਸ ਨੂੰ ਵੈਰੀਫਾਈ ਕਰ ਲੈਣਾ ਚਾਹੀਦਾ ਹੈਗਾ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।